ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੇ ਇਹ ਗੱਲ ਅਸੀਂ ਖਬਰ ਸੁਣ ਲਈ ਹੋਣੀ ਆ ਜੋ ਅੱਜ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਹੋਇਆ। ਸਾਡੇ ਸਭ ਤੋਂ ਮੁਕੱਦਸ ਜਿਹੜਾ ਸਥਾਨ ਆ, ਜਿੱਥੇ ਸ੍ਰੀ ਗੁਰੂ ਰਾਮਦਾਸ ਜੀ ਜਾਂ ਗੁਰੂ ਸਾਹਿਬ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ, ਕਿਸੇ ਪਾਪੀ ਨੇ ਜੰਗਲੇ ਦੇ ਅੰਦਰ ਜਾ ਕੇ ਤੇ ਗੁਰੂ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਰੁਮਾਲਾ ਸਾਹਿਬ ਤੱਕ ਪੈਰ ਰੱਖ ਤੇ ਜਾ ਕੇ, ਤੇ ਸੰਗਤਾਂ ਨੇ ਤੇ ਉੱਥੇ ਜਿਹੜੇ ਸਾਡੇ ਹੋਰ ਕਮੇਟੀ ਦੇ ਮੈਂਬਰ ਜਾਂ ਸੇਵਾਦਾਰ ਮੌਜੂਦ ਸੀ, ਉਹਨਾਂ ਨੇ ਉਹਨੂੰ ਕਾਬੂ ਕਰ ਲਿਆ। ਕਾਬੂ ਕਰਕੇ ਤੇ ਸੋਧਾ ਵੀ ਲਾਤਾ। ਹੁਣ ਪਹਿਲੀ ਗੱਲ ਤਾਂ ਇਹ ਵੀ ਸਾਰੀ ਕੌਮ ਨੂੰ ਤੁਹਾਡੇ ਤੇ ਮਾਣ ਆ, ਸਾਰੀ ਕੌਮ ਤੁਹਾਡੇ ਨਾਲ ਖੜੀ ਆ। ਇਹਨਾਂ ਨੇ ਐ ਲੋਟ ਹੀ ਨਹੀਂ ਆਉਣਾ ਸੀ, ਕਿਉਂਕਿ ਇਹ ਜਿਹੜਾ ਬਾਰ-ਬਾਰ ਸਾਡੇ ਤੇ ਹਮਲੇ ਕਰ, ਸਾਡੇ ਗੁਰੂ ਤੇ ਹਮਲੇ ਕਰ, ਬੇਅਦਬੀ ਕਰਕੇ ਗੁਰੂ ਦੀ ਕਰਨ ਦੀ ਕੋਸ਼ਿਸ਼ ਕਰਦੇ ਆ, ਤੇ ਇਹ ਚੈੱਕ ਕਰਦੇ ਆ ਨਾ ਵੀ ਹੁਣ ਸਿੱਖਾਂ 'ਚ ਕਿੰਨੀ ਕੁ ਗੈਰਤ ਬਚੀ ਆ। ਸਰਕਾਰਾਂ ਵੀ ਇਸ ਪੂਰੇ ਪ੍ਰੋਜੈਕਟ 'ਚ ਇਹਨਾਂ ਦਾ ਸਾਥ ਦਿੰਦੀਆਂ। ਇਹ ਪਾਲਿਸੀ ਆ ਸਰਕਾਰਾਂ ਦੀ ਵੀ ਸਿੱਖਾਂ ਦੀ ਗੈਰਤ ਤੇ ਸਿੱਖਾਂ ਦੇ ਕਿਰਦਾਰ ਚੈੱਕ ਕਰੋ ਵੀ ਕਿੰਨੇ ਕੁ ਬਚੇ ਆ ਹੁਣ। ਸੋ ਆਹ ਵੇਖ ਲਓ ਸਿੱਖਾਂ ਦੀ ਗੈਰਤ ਤੇ ਸਿੱਖਾਂ 'ਚ ਕਿਰਦਾਰ ਕਿੰਨੇ ਬਚੇ ਆ। ਤੁਹਾਡੇ ਤੇ ਮਾਣ ਆ ਸਿੰਘੋ, ਜਿਨ੍ਹਾਂ ਨੇ ਸੋਧਾ ਲਾਇਆ, ਸਾਰੀ ਕੌਮ ਤੁਹਾਡੇ ਨਾਲ ਖੜੀ ਆ, ਆਖਰੀ ਸਵਾਸਾਂ ਤੱਕ ਨਾਲ ਖੜੀ ਆ। ਤੁਹਾਡੀ ਪੈਰਵਾਈ ਵੀ ਕੀਤੀ ਜਾਊਗੀ ਤੇ ਪਰਿਵਾਰਾਂ ਦੀ ਵੀ ਪੈਰਵਾਈ ਕੀਤੀ ਜਾਊਗੀ। ਪਰਿਵਾਰਾਂ ਨੂੰ ਵੀ ਅਸੀਂ ਉਹ ਆਪਦੇ ਹੱਥਾਂ ਤੇ ਚੱਕ ਕੇ ਰੱਖਾਂਗੇ। ਹੁਣ ਇੱਕ ਗੱਲ ਆਪਾਂ ਇਹ ਕਹਿ ਦਈਏ ਵੀ ਜਿਹੜੇ ਬੰਦੇ ਜਦੋਂ ਸਿੰਘੂ ਤੇ ਘਟਨਾ ਵਾਪਰੀ ਸੀ ਨਾ, ਉਦੋਂ ਜਾਤ ਪਾਤ ਦਾ ਰੌਲਾ ਬਣਾ ਕੇ ਬਹਿ ਗਈ ਸੀ ਵੀ ਅਸੀਂ ਜੇ ਕੋਈ ਗੁਰੂ ਸਾਹਿਬ ਦੀ ਬੇਅਦਬੀ ਕਰਨ ਆਏ, ਅਸੀਂ ਉਹਦਾ ਆਧਾਰ ਕਾਰਡ ਕੱਢ ਕੇ ਚੈੱਕ ਨਹੀਂ ਕਰਾਂਗੇ, ਅਸੀਂ ਆਇਡੈਂਟੀ ਕਾਰਡ ਚੈੱਕ ਨਹੀਂ ਕਰਾਂਗੇ, ਸਾਨੂੰ ਨਹੀਂ ਪਤਾ ਕੀ ਜਾਤ ਪਾਤ ਆ। ਜਿਹੜਾ ਗੁਰੂ ਤੇ ਕੋਈ ਹਮਲਾ ਕਰੂਗਾ ਆ ਕੇ ਜਾਂ ਬੇਅਦਬੀ ਕਰਨ ਦੀ ਕੋਸ਼ਿਸ਼ ਕਰੂਗਾ, ਆਹੀ ਉਹਦਾ ਅੰਜਾਮ ਹੋਊਗਾ। ਇਹ ਗੱਲ ਸਮਝ ਲਈਏ। ਹੁਣ ਪੁਲਿਸ ਵਾਲੇ ਪਾਸਿਓਂ ਨਿਆਂ ਨਹੀਂ ਮਿਲਿਆ, ਕਦੇ ਸਰਕਾਰ ਵਾਲੇ ਪਾਸਿਓਂ ਨਿਆਂ ਨਹੀਂ ਮਿਲਿਆ। ਇਹ ਕਹਿ ਕਹਿ ਕੇ ਛੱਡਦੇ ਰਹੇ ਵੀ ਇਹਦੇ ਦਿਮਾਗ 'ਚ ਫਰਕ ਸੀ। ਦੇਖੋ ਤੁਸੀਂ, ਸਭ ਤੋਂ ਮੁਕੱਦਸ ਸਥਾਨ ਸਾਡਾ, ਉੱਥੇ ਹਮਲੇ ਕਰਨ ਲੱਗ ਗਏ ਤੇ ਫੇਰ ਸਾਡੀ ਐਡੇ ਅਸੀਂ ਬੇਗੈਰਤੀਏ ਨਹੀਂ ਆ ਵੀ ਅਸੀਂ ਚੱਕ ਚੱਕ ਕੇ ਫੇਰ ਪੁਲਿਸ ਨੂੰ ਫੜਾ ਦਈਏ। ਸੋ ਜਿਹੜੇ ਬੰਦੇ ਇਹ ਕਹਿੰਦੇ ਸੀ ਨਾ ਵੀ ਤੁਹਾਡੇ ਕੋਲੇ ਵੀਡੀਓ ਨਹੀਂ ਆ ਜੀ, ਤੁਸੀਂ ਵੀਡੀਓ ਹੋਣੀ ਚਾਹੀਦੀ ਸੀ, ਤੁਹਾਡੇ ਕੋਲੇ ਕੋਈ ਸਬੂਤ ਆ, ਆ ਚੱਕੋ, ਤੁਹਾਡੇ ਕੋਲੇ ਵੀਡੀਓ ਵੀ ਆ ਤੇ ਸਬੂਤ ਵੀ ਆ ਵੀ ਉਹ ਅਗਲਾ ਕੀ ਕਰਨ ਆਇਆ ਸੀ ਉੱਥੇ। ਤੇ ਜਿਹੜੇ ਇਹ ਕਹਿੰਦੇ ਆ ਵੀ ਬੇਅਦਬੀ ਹੋ ਜਾਣ ਦੋ ਫੇਰ ਇਹ ਕੰਮ ਕਰਨਾ ਸੀ, ਐਡੇ ਅਸੀਂ ਬੇਗੈਰਤ ਨਹੀਂ ਆ ਵੀ ਗੁਰੂ ਤੇ ਆ ਕੇ ਕੋਈ ਸਾਡੇ ਤੇ ਹੱਥ ਪਾ ਲੂਗਾ ਤੇ ਉਦੋਂ ਬਾਅਦ ਫਿਰ ਅਸੀਂ ਇਹ ਕੰਮ ਕਰੀਏ। ਸੋ ਸਾਡੇ 'ਚ ਹਜੇ ਗੈਰਤ ਹੈਗੀ ਆ। ਇੱਕ ਗੱਲ ਤੁਸੀਂ ਇਹ ਸਮਝ ਲਓ ਵੀ ਤੁਸੀਂ ਸਾਨੂੰ ਹੁਣ ਪਾਪੀ ਕਹਿ ਲਓ ਤਾਂ ਪਾਪੀ ਕਹਿਣਾ ਤਾਂ ਪਾਪੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਪਰ ਅਸੀਂ ਬੇਗੈਰਤ ਨਹੀਂ ਹੋ ਸਕਦੇ ਵੀ ਸਾਡੀ ਪਿਓ ਦੀ ਪੱਗ ਨੂੰ ਆ ਕੇ ਕੋਈ ਹੱਥ ਪਾਵੇ ਤੇ ਅਸੀਂ ਮੁੜ ਕੇ ਫੜ ਫੜ ਉਹ ਬੰਦਿਆਂ ਨੂੰ ਪ੍ਰੋਟੈਕਸ਼ਨ ਦਈਏ ਤੇ।